ਇਹ ਖੇਡ ਦਾ ਨਾਂ ਹੈ ਸ਼ੇਰ ਬੱਕਰੀ। ਭੱਜਣ ਵਾਲੇ ਨੂੰ ਬੱਕਰੀ ਕਹਿੰਦੇ ਨੇ ਅਤੇ ਜਿਹੜਾ ਫੜਦਾ ਉਹਨੂੰ ਸ਼ੇਰ। ਇੱਕ ਸਰਕਲ ਬਣਾ ਲਿਆ ਜਾਂਦਾ, ਦਾਇਰਾ। ਸ਼ੇਰ ਨੂੰ ਰੋਕਣਾ ਹੁੰਦਾ ਅਤੇ ਬੱਕਰੀ ਨੂੰ ਲੰਘਣ ਦਿੱਤਾ ਜਾਂਦਾ। ਸਾਡੇ ਸਮੇਂ ਦੇ ਵਿੱਚ ਬੜੀ ਪ੍ਰਚਲਿਤ ਸੀ, ਬਹੁਤ ਖੇਡੀ ਜਾਂਦੀ ਸੀ। ਹੁਣ ਵੀ ਮੈਂ ਜਿੱਥੇ ਹੋਵਾਂ ਉੱਥੇ ਜ਼ਰੂਰ ਕਰਵਾਉਣਾ ਹੁੰਦਾ ਬੱਚਿਆਂ ਨੂੰ ਇਹ। ਬੜਾ ਆਨੰਦ ਲੈਂਦੇ ਨੇ। ਇਹਨਾਂ ਨੇ ਵੀ ਫਸਟ ਟਾਈਮ ਕੀਤੀ ਸੀ। ਇਸ ਤਰ੍ਹਾਂ ਦੀਆਂ ਹੋਰ ਖੇਡਾਂ ਨਾਲ ਸੰਬੰਧਿਤ ਵੀਡੀਓਜ਼ ਦੇਖਣ ਦੇ ਲਈ ਆਪਣਾ YouTube 'ਤੇ ਚੈਨਲ ਹੈ Brar zero ਤੀਹ, ਇਹਨੂੰ ਸਬਸਕ੍ਰਾਈਬ ਕਰ ਲਿਓ। ਇੰਸਟਾ 'ਤੇ ਹੈ Brar zero ਤੀਹ ਦੇ ਨਾਂ 'ਤੇ, ਫੋਲੋ ਕਰਿਓ। ਔਰ ਡੀ ਪੀ ਸਾਹਿਬ ਦੇ ਨਾਂ 'ਤੇ ਫੇਸਬੁੱਕ 'ਤੇ, ਉਹਨੂੰ ਵੀ ਪੇਜ ਫੋਲੋ ਤੁਸੀਂ ਜ਼ਰੂਰ ਕਰਿਓ।
ਹਾਂ, ਉਹਦੇ ਕੋਲ ਦੀ ਲੰਘਿਆ ਕਰੋ।
ਓਏ ਬਈ, ਕੀ ਕਰੀ ਜਾਂਦਾ ਯਾਰ?
ਕੰਨੂ, ਕੰਨੂ, ਅੱਛਾ ਕੰਨੂ ਆ ਗਿਆ ਬਾਈ।
ਹਾਂ, ਮਾੜਾ ਜਿਹਾ ਰੋਕ ਸਕਦੇ ਹੋ, ਮਾੜਾ ਜਿਹਾ ਕਿਸੇ ਟਾਈਮ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਟੱਪ ਜਾਂਦੇ, ਟੱਪ ਜਾਂਦੇ, ਉਹ ਟੱਪ ਜਾਂਦੇ ਓਏ।
ਓਏ, ਇਹਨੂੰ ਨੀ ਰੋਕਣਾ।
ਉਹ ਲੱਤ ਮਾਰਦਾ ਓਏ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਉਹ ਬਾਹਰ ਭੱਜ।
ਦੂਰ ਨਾ ਜਾਇਆ ਕਰ, ਸਰਕਲ ਦੇ ਨੇੜੇ ਰਿਹਾ ਕਰ। ਨਹੀਂ ਨਹੀਂ, ਚੱਲ ਚੱਲ ਚੱਲ, ਕੰਟੀਨਿਊ ਕੰਟੀਨਿਊ। ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਹਾਂ, ਉਦੋਂ ਫੜਿਆ ਜਾਂਦਾ ਉਹ। ਬਚ ਗਿਆ, ਬਚ ਗਿਆ, ਬਚ ਗਿਆ। ਚੱਲ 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 ਚੱਲ।
ਸ਼ੇਰ ਦੇ ਸਾਹ ਸੁੱਕ ਗਏ।
ਗੁੱਡ ਐਫਰਟ ਓਏ।
ਨਹੀਂ, ਬੰਦ ਨਹੀਂ ਕਰਨਾ, ਨਹੀਂ ਕਰਨਾ। ਬਸ ਥੱਕ ਗਿਆ, ਉਹਦਾ ਚੀਕਾਂ ਮਾਰੀ ਜਾਂਦਾ ਸੀ, ਫੜਨਾ ਫੜਨਾ। ਚੱਲ ਚੱਲ ਤੇ ਸ਼ਾਬਾਸ਼ ਸ਼ਾਬਾਸ਼। Good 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 good.
ਇਹਨੂੰ ਫੜ ਲਓ ਨਾ।
ਦੂਰ ਨਾ ਜਾ, ਦੂਰ ਨਾ ਜਾ, ਫੜਿਆ ਜਾਏਗਾ। ਵਿੱਚ ਵੜ ਜਲਦੀ। ਥੱਕ ਗਿਆ ਓਏ ਸ਼ੇਰਾ।
ਸ਼ੇਰ ਦੇ ਸਾਹ ਚੜ ਗਏ। ਉਹ ਗਲੂਕੋਸ ਪਿਆਓ ਇਹਨੂੰ ਕੋਈ।